ਹੈਲੋ, ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ sat shri akal. ਤੁਹਾਡਾ ਸਵਾਗਤ ਹੈ ਸਾਡੇ Toor ਫੈਮਿਲੀ ਵਲੌਗ ਤੇ ਤੇ ਤੁਹਾਡਾ ਬਹੁਤ ਬਹੁਤ ਧੰਨਵਾਦ ਆ ਜੋ ਸਾਡੀ ਸਪੋਰਟ ਕਰਦੇ ਆ। ਤੇ ਆਪਣੇ ਜਿਹੜੇ ਪੰਜ ਸੌ ਸਬਸਕ੍ਰਾਈਬਰ ਪੂਰੇ ਹੋ ਗਏ ਨੇ ਤੇ ਆਪਾਂ ਹਜ਼ਾਰ ਸਬਸਕ੍ਰਾਈਬਰ ਪੂਰਾ ਕਰਨਾ, ਇਸ ਲਈ ਸਾਨੂੰ ਵੱਧ ਤੋਂ ਵੱਧ ਸਪੋਰਟ ਕਰੋ। ਤੇ ਤੁਹਾਡਾ ਬਹੁਤ ਬਹੁਤ ਧੰਨਵਾਦ ਆ ਜਿਨ੍ਹਾਂ ਨੇ ਸਬਸਕ੍ਰਾਈਬ ਕੀਤਾ। ਤੇ ਜਿਹੜੀ ਆਪਣੀ ਵੀਡੀਓ ਨੂੰ ਐਂਡ ਤਾਈਂ ਜ਼ਰੂਰ ਦੇਖਿਆ ਕਰੋ, ਜੋ ਕਿ ਆਪਣਾ ਵਾਚ ਟਾਈਮ ਪੂਰਾ ਹੋ ਸਕੇ। ਤੇ ਹੁਣ ਆਪਾਂ ਚੱਲੇ ਅੱਜ ਮੋਗੇ। ਸਰਦਾਰ ਜੀ ਅੱਜ ਘਰੇ ਨੇ ਤੇ ਆਪਾਂ ਚੱਲਦੇ ਹਾਂ ਮੋਗੇ, ਥੋੜ੍ਹਾ ਜਿਹਾ ਕੰਮ ਸੀ ਆਪਾਂ ਨੂੰ ਤੇ ਉੱਥੇ ਚੱਲਦੇ ਹਾਂ।
ਮੰਮੀ ਤਿਆਰ ਹੋ ਗਈ ਆ ਮੋਗੇ ਜਾਣ ਵਾਸਤੇ, ਡੈਡੀ ਵੀ ਹੋ ਗਿਆ ਵਾ। ਮੈਂ ਹੀ ਆ ਇਕੱਲੀ ਘਰੇ।
ਹੁਣ ਛੁੱਟੀਆਂ ਦੀ ਪਾ ਦਿਓ।
ਚੱਲੇ ਮੰਮੀ ਹੋਣੀ। ਮੇਰੇ ਪੇਪਰ ਹੀ ਆ, ਮੈਂ ਪੜ੍ਹਨਾ ਹੀ ਆ।
ਲਓ ਜੀ, ਆਪਾਂ ਚੱਲ ਪਏ ਹਾਂ ਤੇ ਹੁਣ ਆਪਾਂ ਰਾਹ ਦੇ ਵਿੱਚ ਰਾਏ ਬਦਲ ਗਈ ਆਪਣੀ ਤੇ ਕਹਿੰਦੇ ਪਹਿਲਾਂ ਲੰਡੇ ਕੀ ਜਾਣਾ ਵਾ, ਫਿਰ ਮੋਗੇ ਜਾਣਾ। ਤੇ ਆਪਾਂ ਉੱਥੋਂ ਚਾਹ ਪੀ ਕੇ ਤੇ ਫਿਰ ਆਪਾਂ ਜਾਵਾਂਗੇ ਮੋਗੇ। ਤੇ ਦਸਾਂ ਕੁ ਮਿੰਟਾਂ ਦਾ ਆਪਣਾ ਰਾਹ ਵਾ ਲੰਡੇ ਕੀ, ਤੇ ਮਿੰਟ 'ਚ ਆਪਾਂ ਪਹੁੰਚ ਜਾਣਾ। ਜਦੋਂ ਨੂੰ ਆਪਾਂ ਸੂਤ ਘੋ ਕੇ ਬਹਿੰਦੇ ਹਾਂ ਤੇ ਉਦੋਂ ਨੂੰ ਆਪਣਾ ਪਿੰਡ ਆ ਜਾਂਦਾ।
ਆਪਾਂ ਚੱਲਦੇ ਪਿੰਡ ਦੇ
ਆ ਗਿਆ ਧੱਲੇ ਕਹਿਣਾ ਛੱਪੜ।
ਪਿੰਡ ਦੇ ਵਿੱਚ ਹੀ ਚੱਲਦੇ ਆ ਪਿੰਡ ਦੇ ਵਿੱਚ।
ਪਤਾ ਨੀ ਐਵੇਂ ਆਟਾ ਗੰਦਾ ਜਿਹਾ। ਹਾਂ ਲਓ ਜੀ, ਲੰਡੇ ਕੀ ਆ ਗਿਆ। ਲੰਡੇ ਕੀ ਹੋ ਗਿਆ ਚਾਲੂ ਸੜਕ। ਦਸਾਂ ਮਿੰਟਾਂ ਦਾ ਰਾਹ ਹੀ ਆ, ਲੰਡੇ ਕੇ ਪਹੁੰਚ ਜਾਈਦਾ। ਕਣਕਾਂ ਵੀ ਨਿਸਰੀਆਂ ਪਈਆਂ। ਆਹ ਸਾਲ ਆਈ ਲੰਘ ਗਿਆ। ਤੇਈ ਚ ਮਿਲਿਆ ਸੀ ਕਿੱਥੋਂ ਵੀ ਜਦੋਂ ਕੀਤਾ ਗਿਆ ਤਾਂ ਗਿਆ।
ਆ ਮਜ਼ਾ ਇਹ ਵਾਲਾ ਬਾਬਾ ਬਣ ਹੀ ਗਿਆ, ਪਰ ਇਹਨਾਂ ਨੇ ਆਹ ਨਹੀਂ ਤੇ ਲੋਕ ਨਹੀਂ ਪਾਈ।
ਦੋ ਢਾਈ ਮਹੀਨੇ ਹੋ ਗਏ ਮੈਂ ਆਈ ਹੋਈ ਨਹੀਂ।
ਆਹ ਲੋਕ ਲੋਕ ਰਹਿ ਗਈ ਬਸ ਕੱਲੀ ਪਾਉਣ ਵਾਲੀ।
ਆਹ ਪੁਲ ਨਵਾਂ ਬਣ ਗਿਆ।
ਅੱਗੇ ਨਾਲ ਤਾਂ ਬਹੁਤ ਫਰਕ ਪੈ ਗਿਆ ਪੁਲ ਦਾ ਇਹਦਾ ਸਮਾਂ ਦੀ, ਅੱਗੇ ਨਿੱਕਾ ਜਿਹਾ ਪੁਲ ਸੀਗਾ, ਉੱਥੇ ਹੀ ਬਹੁਤ ਲੰਘਦਾ।
ਹਮ ਛੋਟਾ ਸੀ ਅੱਗੇ ਆਹ ਪੁਲ। ਸਾਡੇ ਪਿੰਡ ਨੂੰ ਸੜਕ, ਸਾਡੇ ਘਰ ਨੂੰ ਮੁੜ ਗਈ ਜਾਂ ਉੱਥੇ ਆਪਣਾ ਘਰ ਆ ਗਿਆ। ਨੂਰ,
ਬੋਲਦੀ ਵੀ ਹੋਊਗੀ ਇਹ।
ਨੂਰ
ਨੂਰ, ਇੱਧਰ ਝਾਕ, ਇੱਧਰ।
ਜੀ। ਆ ਮੇਰੇ ਪਾਪਾ ਜੀ ਬੈਠੇ ਨੇ ਤੇ ਆਪਾਂ ਇੱਥੇ ਚਾਹ ਪਾਣੀ ਪੀਤਾ ਤੇ ਬਾਅਦ ਚ ਆਪਾਂ ਮੋਗੇ ਚਲੇ ਗਏ ਸੀ ਸੌਦਾ ਲੈਣ। ਤੇ ਲਓ ਜੀ, ਆਪਾਂ ਲੈਣ ਆਏ ਆ ਸੌਦਾ।
ਤੇ ਵੇਸਣ
ਵੇਸਣ ਕਿੰਨਾ?
ਕਿਲੋ ਵਾਲਾ ਪੈਕਟ ਹੀ ਦੇ ਦੇ।
ਵੇਸਣ ਕਿਲੋ।
ਆ ਅੱਧਾ ਕਿਲੋ ਵਾਲੀ ਆ।
ਤੋਨੂੰ ਦੀ
ਹਾਂ ਦੇ ਦੇ। ਤੇ ਚਾਹ ਪੱਤੀ ਦੇ ਦੇ ਕਹਿੰਦੇ ਕਿਲੋ।
ਕਿਹੜੀ ਪਾਉਣੀ? ਜੱਸੇ, ਜੱਸੇ, ਚਾਹ ਪੱਤੀ ਪੈ ਕੋਈ ਕਿਲੋ ਫੜਾਈ ਯਾਰ।
ਵੜੀਆਂ ਦੇ ਦੇ।
ਖੁੱਲ ਗਿਆ।
ਹਾਂ, ਘਿਓ ਡਾਲ ਦੇ ਪੰਜ ਕਿਲੋ।
ਕੇਰਾਂ ਫਿਰ ਅੱਧਾ ਅੱਧਾ ਕਿਲੋ ਕਰ ਲੈਣਾ।
ਤੇ ਕੱਪੜੇ ਧੋਣ ਵਾਲਾ ਸਾਬਣ ਵੀ ਚੱਕ ਲਈ ਬਈ ਇੱਧਰੋਂ।
ਕਿਹੜਾ ਪਾਉਣਾ?
ਉਹ ਲਕੀਰਾਂ ਹੀ ਵਾਲਾ ਜਿਹੜਾ ਸਤੀਸ਼ ਕੇ ਪਤਾ ਨੀ ਕੀ ਹੁੰਦਾ ਉਹਦਾ ਨਾਂ, ਸ਼ੋਕਰਾ ਚੈੱਕ ਹੀ ਲੈਣਾ ਬਸ ਇੱਕ।
ਟੋਕਰਾ।
ਸੌਸ ਤਾਂ ਉੱਧਰ ਹੀ ਹੈ।
ਹੂੰ।
ਦੇ ਜੀਰਾ
ਕਿੰਨਾ?
ਸਾਈਡ ਤੇ ਦੇ ਦੇ ਬਣਾ ਕੇ। ਇਹ ਇੱਕ ਇੱਕ ਦੂਜੂ ਨਹੀਂ ਹੁੰਦਾ ਗਾ ਖੁੱਲੇ
ਸੌਂਫ ਦਾ
ਜਿੱਦਾਂ ਦੀ ਮਰਜ਼ੀ ਬਿਸਕੁਟ।
ਵਾਲਾ ਪਤਾ ਨੀ ਕਿੰਨਾ ਪੈਂਦਾ ਕਿੰਨੇ ਦਾ ਪੈਂਦਾ ਹੈ।
ਚੱਲ ਕੇ ਰਾਹੀਂ ਲੈ ਲੈ ਲਾ ਫਿਰ।
ਬੇਕਿੰਗ ਸੋਡਾ ਤੇ ਮਿੱਠਾ ਸੋਡਾ ਅਲੱਗ ਅਲੱਗ ਹੀ ਹੁੰਦੇ ਨਾ ਯਾਰ।
ਸੌਦਾ ਲੈ ਲਿਆ।
ਮਾਰੀ ਯਾਰ ਬਾਈ ਨੂੰ ਆਵਾਜ਼ ਮਾਰੀ ਜਿਹਨੂੰ, ਕਿੱਧਰ ਵੜ ਗਿਆ ਉਹ। ਮੈਂ ਇੱਕ ਮੈਗੀ ਦਾ ਪੈਕਟ ਉਹ ਤੇ ਗੁੜ ਲੈਣਾ ਸੀਗਾ। ਇੱਕ ਜਿਹੜਾ ਲਿਫਾਫਾ ਜਿਹਾ ਬੰਦ ਜਿਹਾ ਹੁੰਦਾ ਉਹ ਲਿਜਾਣਾ ਵਾ। ਡੇਢ ਸੌ ਦਾ ਹੈ ਇਹ, ਡੇਢ ਸੌ ਨਹੀਂ, ਇਹ ਦੂਸਰਾ ਸਸਤਾ ਹੁੰਦਾ ਫਿਰ ਉਹ ਆਪਣੀ ਸੌ ਦਾ ਕਿ ਇੱਕ ਸੌ ਵੀਹ ਦਾ ਦਿੰਦੇ ਆ।
ਬਸ ਹੋਰ ਤੇ ਗਗਨ ਪੰਜ ਲੀਟਰ।
ਹਾਂ ਹਾਂ, ਇਹ ਅੱਡ ਲੈ ਦਾਂਗੇ ਬਾਅਦ ਚ, ਕੋਈ ਨਹੀਂ, ਇਹਦੇ ਪੈਸੇ ਇੱਥੇ ਦੇ।
ਚੱਲ ਰਹਿਣ
ਗਗਨ ਦੋ ਲੀਟਰ ਇੱਕ ਵਾਰੀ ਸਾਈਡ ਤੇ ਕਰਦੇ, ਬਿੱਲ ਚ ਨਹੀਂ ਲਾਇਆ ਮੈਂ।
ਹਾਂਜੀ।
ਗਗਨ ਹੁਣ ਹੈਗਾ ਦੇਖ ਪੰਜ ਲੀਟਰ ਤੇ ਇੱਕ ਗੁੜ ਦੋ ਕਿਲੋ ਆ।
ਹਾਂਜੀ। ਹਾਂਜੀ।
ਦੋ ਆਈਟਮਾਂ ਆਈਆਂ ਮੇਰੇ ਕੋਲ।
ਚਾਹ ਸਪੈਸ਼ਲ ਕਿਲੋ ਹੋਰ ਫੇਰ ਗਲੋ ਇੱਕ ਸੈੱਟ ਹੋਰ ਤੇ ਸ਼ੋਕਰਾ ਲੈਣ ਵਾਲਾ ਇੱਕ ਹੋਰ ਧੋਈ ਮੂੰਗੀ ਅੱਧਾ ਕਿਲੋ ਹੋਰ ਗਲਾਸੀ।
ਤਿੰਨ ਹਜ਼ਾਰ ਦੀ ਕੈਨੀ ਦੇ ਵਿੱਚ।
ਟੇਪ ਲੱਗੀ ਵੀ ਆ।
ਝਾੜੂ ਦੇਖਿਆ ਆਪਣਾ? ਝਾੜੂ ਹੈਗਾ ਉਹ ਪਿਆ।
ਲਿਆ। ਲਓ ਜੀ, ਸੌਦਾ ਆਪਾਂ ਲੈ ਲਿਆ।
ਰੱਸੀ ਹੈਗੀ ਯਾਰ ਬਾਈ ਥੱਲੇ ਨੂੰ ਬੰਨਣ ਨੂੰ? ਰੱਸੀ ਹੈਗੀ? ਮੈਂ ਯਾਰ ਝਾੜੂ ਬੰਨਣ ਨੂੰ ਥੱਲੇ ਦਾ ਉਹ ਸਾਈਡ।
ਸਮਾਨ ਜ਼ਿਆਦੇ ਹੋ ਗਿਆ ਤੇ ਮੋਟਰਸਾਈਕਲ ਥੋੜਾ ਛੋਟਾ। ਲਓ ਜੀ, ਆਪਾਂ ਚੱਲਦੇ ਆਂ ਘਰੇ। ਆ ਗਏ ਆ ਘਰੇ, ਮੋਗੇ ਗਏ ਸੀ ਤੇ ਸੌਦਾ ਆਪਾਂ ਲੈ ਆਂਦਾ। ਤੇ ਇੱਧਰ ਆਪਣੀ ਕਣਕ ਕੱਢੀ ਪਈ ਹੈ ਸਵੇਰ ਦੀ।
ਕਬੂਤਰ ਸਾਰੇ ਖਿਲਾਰ ਕੇ ਜਾਵੇ।
ਕੋਈ ਨਹੀਂ, ਕਬੂਤਰਾਂ ਖਾ ਲਏ ਤਾਂ। ਤੇ ਇੱਕ ਆਪਾਂ ਕੰਬਲ ਲਿਆਂਦਾ।
ਆ ਕੀ ਆ? ਝਾੜ ਬੈਕ ਕਰ ਤੇ ਪੀਪਟੀ ਪੀਪਟੀ ਵੇਖੀ ਲੈ। ਉਹ ਕੜਿਆ ਉਹ
ਇਹਨਾਂ ਨੂੰ ਤਾਂ ਆਦ ਲੱਗੇ ਮੇਰੇ ਵਾਸਤੇ ਕੀ ਲੈ ਕੇ।
ਚਲੋ ਖੋਲੀ, ਭੱਜ ਕੇ ਅੰਦਰ ਚੱਲਦੇ ਆ।
ਅਭੀ ਤੇਰਾ ਸਰਪ੍ਰਾਈਜ਼ ਹੈ ਇੱਕ ਹੈ।
ਹਾਂ, ਇਹ ਚਾ
ਪਹਿਲਾਂ ਪੈਸੇ ਦੇ, ਕਿੱਥੇ ਦੇ?
ਕਿਹੜੇ?
ਦੋ ਸੌ ਰੁਪਈਆ।
ਆ ਰੁਪਈਆ ਸੌ ਰੁਪਈਆ ਤਾਂ ਮੰਮੀ ਨੇ ਲੈ ਲਿਆ।
ਹਾਂ, ਤੇ ਦੂਜਾ ਸੌ?
ਹਾਂ, ਕਿਹੜੀਆਂ ਚੱਪਲਾਂ?
ਹਾਂ, ਤੇ ਲਿਆ ਉਹ ਵੀ।
ਲਿਆ ਫਿਰ ਉਹ ਵੀ ਲਿਆ ਸੌ, ਹੋਰ ਨਹੀਂ ਮਿਲਣਾ।
ਭਈਆ ਖਾਣਾ ਨਹੀਂ ਤਾਂ ਮੈਂ
ਪਹਿਲਾਂ ਪਹਿਲਾਂ ਆਪਦਾ ਜਿਹੜਾ ਸੌ ਰੁਪਈਆ ਉਹ ਵੀ ਦੇ। ਅਸੀਂ ਲਾਈ ਚੱਲ ਗਏ ਸਾਲੇ, ਤੁਸੀਂ ਆਪਦੇ ਕੋਲੇ ਰੱਖੀ ਰੱਖੋ ਸੌ ਸੌ।
ਖਾਂਦਾ ਨਹੀਂ। ਕਿੱਥੇ ਗਏ?
ਬੈਗ 'ਚ ਪਾਏ ਸੀ?
ਨਾ।
ਹਾਂ, ਕਾਹ 'ਚ ਪਾਏ?
ਕਿੱਥੇ ਪਾਏ ਸੀ? ਕਿੱਥੋਂ ਲੈ ਗਏ ਸੀ? ਕੱਲ ਚੱਪਲਾਂ ਲੈ ਗਏ। ਅਭੀ ਲਿਆ ਪੈਸੇ।
ਲਿਆ ਲਿਆ ਕਰਾਂ ਦੀ ਸਰਪ੍ਰਾਈਜ਼। ਹਾਂ, ਕਿੰਨੇ ਹੋ ਗਏ ਇਹ? ਠੀਕ ਆ, ਤੇ ਹੁਣ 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 ਖੁਸ਼ੀ ਕਿੰਨੀ ਹੋਊਗੀ ਤੈਨੂੰ?
ਤੇ ਸੌ ਦੀਆਂ ਤੇਰੀਆਂ ਚੱਪਲਾਂ ਆ ਗਈਆਂ।
ਕਿੰਨੀ ਖੁਸ਼ੀ ਹੋਈ ਸਰਪ੍ਰਾਈਜ਼ ਮਿਲਿਆ ਤੈਨੂੰ?
ਅਭੀ ਇਹਦੇ ਪਿੱਛੇ ਕਾਹ ਨਹੀਂ ਫੜਿਆ, ਇਹਨੇ ਤੇਰਾ ਸੌ ਰੁਪਏ ਨਾਪ ਲਏ।
ਸਰਪ੍ਰਾਈਜ਼।
ਸਾਹ ਲੱਗੇ ਨੇ, ਇਹਦੇ ਪਿੱਛੇ ਕਾਹ ਨਹੀਂ ਫੜਿਆ। ਅਭੀ ਨੂੰ ਸਰਪ੍ਰਾਈਜ਼ ਮਿਲ ਗਿਆ।
ਅਭੀ ਦੀ ਸਾਈਕਲ ਦੀਆਂ ਬ੍ਰੇਕਾਂ
ਵੇਲੇ ਚਾਹ ਵੇਖ ਚੜਿਆ।
ਸਾਰੀਆਂ ਹੀ ਨਵੀਆਂ ਲਿਆ ਤੀਆਂ। ਮੈਂ ਕਿਹਾ ਮੁੰਡਾ ਨਾ ਧੱਕਿਆ ਦਿੰਦਾ ਮੇਰਾ।
ਦੋਵੇਂ।
ਹੋਰ ਤਾਰਾਂ ਵੀ ਨਵੀਆਂ ਲਿਆਇਆ।
ਹਾਂ, ਨਿਕਲਦੀ ਨੀ।
ਕੋਈ ਨਹੀਂ, ਇਹ ਕੱਢ ਲਾਂਗੇ ਬਾਅਦ ਚ। ਕਹਿੰਦੇ
ਤੋੜ ਨਾ ਦਈ।
ਬੱਧਾ ਹੋਇਆ ਵਿੱਚ ਉਹਦੇ ਚ ਕੱਸਿਆ ਵਿਆ ਉਵੇਂ, ਕੋਈ ਨਹੀਂ ਕੱਢ ਲਾਂਗੇ।
ਚਲੋ ਅੱਜ
ਲਾ ਦੇ।
ਕੋਈ ਨਹੀਂ ਲਾ ਦਿਆਂਗੇ, ਇਹਨੂੰ ਰੱਖ ਇੱਥੇ।
ਸਾਢੇ ਤਿੰਨ ਹੋ ਗਏ ਆ ਤੇ ਹਜੇ ਪੱਠੇ ਵੀ ਨਹੀਂ ਪਾਉਣ ਵਾਲੇ ਰਹਿੰਦੇ ਨੇ ਅੱਜ, ਤੇ ਹੁਣ ਆਪਾਂ ਪਾ ਕੇ ਆਉਣੇ ਆ।
ਪੱਠੇ ਪਾ ਤੇ
ਅੱਜ ਪਾਉਣਗੇ ਸਰਦਾਰ ਜੀ ਪੱਠੇ।
ਮੈਂ ਨਹੀਂ ਪਾਉਣੇ ਬਈ, ਆਪਣੇ ਕੋਲੇ ਨਹੀਂ ਹੈਗਾ ਟਾਈਮ ਟੂਮ।
ਨਹੀਂ ਪਾਉਣਗੇ।
ਪੈਸੇ ਮੈਂ ਛੇ ਹਜ਼ਾਰ ਰੁਪਈਆ ਲਵਾਤਾ ਮੇਰਾ ਤਾਂ ਹਜੇ ਮੇਰੇ ਸਾਲਿਆਂ ਦੇ ਪੈਸੇ।
ਛੇ ਹਜ਼ਾਰ ਨੂੰ ਮੈਂ ਕਿਹੜਾ ਲਿਆਂਦਾ, ਮੈਂ ਤਾਂ ਉਹ ਕਹਿੰਦੇ ਹੁੰਦੇ ਆ, ਉਹ ਕਹਿੰਦੇ ਹੁੰਦੇ ਸੌਦਾ ਲਿਆਂਦਾ।
ਹਾਂ, ਆਹ ਚੱਪ ਜਿਹੜੀ ਭਰਾਉਣੀ ਉਹ ਭਰਾਈ ਨਹੀਂ ਗਈ, ਵੇਲਾ ਨਹੀਂ ਤੁਸੀਂ ਲੈ ਕੇ ਗਏ ਆ।
ਕੀ ਹੋ ਗਿਆ ਜੀ ਆਪਾਂ ਨੂੰ?
ਉਹ ਭਾਈ ਕਹਿੰਦੇ ਸਾਨੂੰ ਚੇਤਾ ਹੀ ਭੁੱਲ ਗਿਆ, ਉਹਦੇ ਕੋਲ ਲੈ ਕੇ ਨਹੀਂ ਗਏ ਮੁੜ ਕੇ।
ਚਲੋ ਜੀ, ਆਪਾਂ ਬਣਾ ਲਈਏ ਚਾਹ। ਇਹ ਤੇ ਚਾਹ ਬਣਾਈ ਕਿ ਨਹੀਂ? ਚਲ ਮੈਂ ਚਾਹ ਬਣਾਉਣੀ ਆ।
ਫੁੱਲ ਹੀ ਭਰ ਲਗੇ।
ਆ ਵੇਲੇ ਪੱਠੇ ਪਾਉਣੇ ਭੁੱਲ ਗਿਆ।
ਇਹੀ ਗੱਲ ਆ, ਭਗਵਾਨ ਨਹੀਂ ਇਹ ਗੱਲ ਦਾ ਬਈ, ਸੱਚੀ ਗੱਲ ਆ।
ਬਸ ਇੰਨਾ ਕੁ ਭਰ ਲਾ।
ਦਾ ਤੂੰ ਤਾਂ ਮੰਮੀ ਤੋਂ ਵੀ ਜ਼ਿਆਦਾ ਭਰਤਾ।
ਕੋਈ ਨਹੀਂ, ਫਿਰ ਉਹ ਕੁਤਰ ਲਾਂਗੇ। ਆ ਬੇ ਆ ਯਾਰ ਪੱਠੇ ਥੋੜੇ ਜਿਹਾ ਵਾਲੇ, ਫਿਰ ਉਹ ਭਰ ਕੇ ਪਵਾ ਦਾਂਗੇ ਨਾ, ਜਿਹੜਾ ਆਉਣਾ ਇਹ ਇਕੱਲੇ ਉਹਨੂੰ ਪਾ ਦਿੰਦੇ
ਮੈਨੂੰ ਦਾਤ ਹੀ ਨਹੀਂ ਮਾਰਨ ਦਿੰਦੇ।
ਹੈ।
ਓਹੋ, ਪੱਠੇ ਨਹੀਂ ਵੱਢਣ ਦਿੰਦੇ ਉਹਦੇ ਨਾਲ।
ਲੈ ਇਹ ਗਿੱਟਾ ਹੀ ਵੜ ਤੇ ਛੋਟਾ।
ਉਹ ਕਹਿੰਦੇ ਗਿੱਟਾ ਵੜ ਦੂਗਾ ਤੇਰਾ। ਲੈ ਨੰਗੀ ਇਹ ਕਰਾ।
ਓਏ, ਵਾਲ ਝੜੀ ਜਾਂਦੇ ਆ। ਆਹ ਇਹਦੇ
ਕੀ ਦੇ? ਲਓ ਜੀ, ਸਰਦਾਰ ਜੀ ਤੋਂ ਅੱਜ ਪਾਉਣੇ ਪੱਠੇ।
ਵਾਲ ਹੀ ਵਾਲ ਆ।
ਤੂੜੀ ਕਿੰਨੀ ਕਰ ਲਾਈਏ?
ਥੋੜੀ ਥੋੜੀ ਹੀ ਪਾ ਲਾ ਉੱਤੇ,
ਕਿੰਨੀ ਕੁ?
ਬਸ ਬਸ ਬਸ, ਬਾਲੀ ਆ।
ਇੰਨੀ ਕੁ ਪਾ ਲਿਆ
ਜ਼ਿਆਦਾ ਹੀ ਆ, ਮੈਂ ਤਾਂ ਥੋੜੀ ਵੀ ਪਾਉਣੀ ਹੁੰਦੀ ਆ।
ਬਹੁਤ ਆ।
ਹੂੰ
ਚਲ ਕੋਈ ਨਹੀਂ, ਅੱਜ ਹੀ ਪਾਉਣੇ ਸੀਗੇ।
ਚਲ ਫੀਡ ਦਾ ਕੌਲਾ ਤਾਂ ਲਿਆ ਦਿਓ ਫਿਰ ਹੁਣ।
ਤੇ ਮੈਂ ਚਾਹ ਨਹੀਂ ਵੇਖਣੀ।
ਚਾਹ ਤਾਂ ਮੰਮੀ ਕਿੰਨੇ ਵਾਰੀ ਵੇਖੀ ਆ ਹੈ।
ਚਾਹ ਉਹ ਧਰੀ ਵੀ ਆ ਉਧਰੋਂ।
ਗਾਂ ਨੂੰ ਤੂੜੀ ਪਾਉਣੀ ਆ?
ਗਾਂ ਨੂੰ ਨਹੀਂ ਪਾਈ।
ਕੱਲੇ ਹਰੇ ਹੀ?
ਹੂੰ। ਆਹ ਫੀਡ ਪਾਉਣ ਵਾਲੀ ਆ ਹੈ ਨੀ।
ਫੀਡ ਉਹਨੂੰ ਕਹਿ ਦਿੰਦਾ ਮੈਂ, ਅਗਲੇ ਦਿਨ ਸੱਟ ਜੂਗਾ ਉਹ।
ਆ ਥਾਲੀ।
ਲਿਆ।
ਬੰਦ ਕਰੀ ਬੈਠਾ ਵਾਂ।
ਰਹਿਣ ਦੀ ਫਿਰ।
ਰਹਿਣ ਦੋ ਫਿਰ ਅੱਜ।
ਪੱਠੇ ਦੀ ਗਾਂ ਵਾਸਤੇ ਕੱਲੇ ਹਰੇ ਪਾਉਣੇ ਆ ਬਸ ਗਾਂ ਨੂੰ।
ਵਿਚਾਰੀ ਉਹ ਤਿਤਲੀ ਅੰਦਰ ਸਾੜ ਮਰ ਗਈ।
ਨੀਤੂ, ਚਾਹ ਵੇਖੀ, ਚਾਹ 'ਚ ਗੁੜ ਪਾਇਆ ਸੀਗਾ।
ਤਿਤਲੀ ਮਰ ਗਈ।
ਪੱਠੇ ਕੁਤਰਨੇ ਪੈਣੇ ਆ ਹੋਰ।
ਕੁਛ ਹੈਗਾ ਜਿਹਦੇ ਨਾਲ ਕੱਢਦਾ ਹੁਣ। ਮਰ ਗਈ।
ਗਾਂ ਨੂੰ ਇੰਨੇ ਕੁ ਪਾ ਦੇ।
ਹਾਂ, ਇੰਨੇ ਕੀ ਪਾਈਦੇ ਆ।
ਮਾਰ ਵੀ ਦੇ।
ਪੱਠੇ ਨਹੀਂ ਪਾਉਣੇ ਆਉਂਦੇ, ਜਮਾਂ ਹੀ ਭੁੱਲ ਗਈ।
ਥੋੜੇ ਜਿਹੇ ਹਰੇ ਕੁਤਰ ਲਿਆ ਹੁਣ।
ਇਹ ਬਾਅਦ ਚ ਕੁਤਰ ਲਿਆ।
ਮੈਂ ਦੋ ਮਿੰਟਾਂ ਕੁਤਰ ਦੇਣੇ ਆ, ਮੁੜ ਕੇ ਨਹੀਂ ਮੇਰੇ ਤੋਂ ਆਇਆ।
ਚੱਲ ਮੈਂ ਚਾਹ ਵੇਖਦੀ ਆ। ਹਜੇ ਗੋਹਾ ਪੱਥਣ ਵਾਲਾ ਪਿਆ ਆਪਾਂ ਨੂੰ। ਲਓ ਜੀ, ਇੱਥੇ ਹੀ ਆਪਾਂ ਵੀਡੀਓ the and ਕਰਦੇ ਹਾਂ। ਮਿਲਦੇ ਹਾਂ ਅਗਲੇ ਹੋਰ ਬਲੌਗ ਦੇ ਨਾਲ। ਜੇ ਤੁਸੀਂ ਸਾਡੇ ਚੈਨਲ ਤੇ ਨਵੇਂ ਆ ਤਾਂ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ। Bye bye.